ਕਬੀਰ ਸਾਹਿਬ ਜੀ ਕਹਿੰਦੇ, ਮੈਂ ਸਮਝਦਾ ਸੀ ਪੜ੍ਹਾਈ ਹੀ ਜ਼ਰੂਰੀ ਹੈ, ਪਰ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਪੜ੍ਹਾਈ ਨਾਲੋਂ ਵੀ ਰੱਬ ਦੇ ਨਾਲ ਜੁੜਨਾ ਜ਼ਿਆਦਾ ਜ਼ਰੂਰੀ ਹੈ। ਆਖੋ ਸਤਨਾਮ ਵਾਹਿਗੁਰੂ। ਕਬੀਰ ਮੈਂ ਜਾਣਿਓ ਪੜਬੋ ਭਲੋ ਪੜਬੇ ਸੋ ਭਲ ਜੋਗ। ਜੋਗ ਦਾ ਅਰਥ ਹੁੰਦਾ ਜੀ ਜੁੜਨਾ, ਰੱਬ ਨਾਲ ਜੁੜਨਾ। ਭਗਤ ਨਾ ਛਾਡੂ RAM ਕੀ ਭਾਵੇਂ ਨਿੰਦੋ ਲੋਕ। ਜਿਹੜੇ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਛੋਟੀ ਉਮਰ ਵਿੱਚ ਇਹਨਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਸੀ। ਸੱਤ ਸਾਲ ਦੀ ਉਮਰ ਸੀ ਸਤਿਗੁਰਾਂ ਦੀ, ਨਾ ਮਾਤਾ ਤੇ ਨਾ ਪਿਤਾ ਦੋਵੇਂ ਨਹੀਂ ਰਹੇ। ਗੁਰੂ ਰਾਮਦਾਸ ਜੀ ਵੱਡੇ ਸੀ ਤੇ ਇਹਨਾਂ ਦੇ ਇੱਕ ਭੈਣ ਜੀ ਤੇ ਇੱਕ ਭਰਾ ਹੋਰ ਛੋਟੇ, ਤਿੰਨ ਭੈਣ ਭਰਾ ਸਨ। ਪਰ ਗੁਰੂ ਰਾਮਦਾਸ ਜੀ ਮਹਾਰਾਜ ਦੀ ਤੀਹਾਂ ਰਾਗਾਂ ਵਿੱਚ ਬਾਣੀ ਹੈ ਜੀ ਗੁਰੂ ਗ੍ਰੰਥ ਸਾਹਿਬ। ਤੇ ਕਿਸੇ ਵੀ ਵਿਦਵਾਨ ਨੇ ਇਹ ਨਹੀਂ ਲਿਖਿਆ ਵੀ ਗੁਰੂ ਰਾਮਦਾਸ ਜੀ ਸਕੂਲੇ ਪੜ੍ਹਨ ਗਏ ਸਨ। ਮੇਰਾ ਕਹਿਣ ਤੋਂ ਭਾਵ ਹੈ, ਜੋ ਕਬੀਰ ਸਾਹਿਬ ਨੇ ਬਾਣੀ ਵਿੱਚ ਲਿਖਿਆ ਨਾ ਕਿ ਜਿਹੜਾ ਬੰਦਾ ਰੱਬ ਦੀ ਬੰਦਗੀ ਕਰਦਾ ਹੈ, ਰੱਬ ਉਹਨੂੰ ਸਭ ਤੋਂ ਵੱਡੀ ਵਿਦਿਆ ਦਿੰਦਾ, ਸਾਰਾ ਗਿਆਨ ਉਹਨੂੰ ਦੇ ਦਿੰਦਾ। ਇੰਨੀ ਵੱਡੀ ਰੱਬ ਦੀ ਕਿਰਪਾ ਹੈ। ਪਾਕਿਸਤਾਨ ਦੇ ਇੱਕ ਰਾਸ਼ਟਰਪਤੀ ਹੋਏ ਜੀ, ਅਯੂਬ ਖਾਨ ਉਹਨਾਂ ਦਾ ਨਾਮ, ਸਾਬਕਾ। ਉਹ ਕਹਿੰਦੇ ਮੈਂ ਸਕੂਲ ਪੜ੍ਹਨ ਜਾਂਦਾ ਸੀ, ਧਿਆਨ ਦਿਓ, ਤੇ ਮੈਨੂੰ ਸਕੂਲੋਂ ਵੀ ਮਾਸਟਰ ਮਾਰਦੇ ਸੀ, ਡਾਂਟ ਪੈਂਦੀ ਸੀ, ਤੇ ਜੇ ਮੈਂ ਘਰ ਆਉਂਦਾ ਸੀ ਤੇ ਮੇਰੇ ਮਾਤਾ ਪਿਤਾ ਵੀ ਮੈਨੂੰ ਮਾਰਦੇ ਸੀ। ਇੱਕ ਦਿਨ ਮੈਂ ਸਕੂਲੋਂ ਅੱਧੀ ਛੁੱਟੀ ਨੱਠ ਆਇਆ ਤੇ ਮੈਂ ਗੁਰਦੁਆਰੇ ਚਲੇ ਗਿਆ, ਗੁਰੂ ਘਰ ਵਿੱਚ। ਮੇਰੇ ਕੋਲ ਬੈਗ ਸੀ। ਗੁਰੂ ਘਰ ਦੇ ਗ੍ਰੰਥੀ ਨੇ ਆਖਿਆ ਵੀ ਕਾਕਾ ਕੀ ਗੱਲ ਹੈ, ਜੇ ਛੁੱਟੀ ਤੇ ਹੋਈ ਨਹੀਂ, ਤੂੰ ਨਾਲੇ ਇਕੱਲਾ। ਕਹਿਣ ਲੱਗਾ ਜੀ ਮੈਂ ਬੜਾ ਨਿਰਾਸ਼ ਹੋ ਕੇ ਗ੍ਰੰਥੀ ਸਿੰਘ ਨੂੰ ਇਹ ਗੱਲ ਦੱਸੀ, ਬਾਬਾ ਜੀ ਮੈਨੂੰ ਪੜ੍ਹਾਈ ਨਹੀਂ ਆਉਂਦੀ, ਮੈਨੂੰ ਵਿਦਿਆ ਨਹੀਂ ਜੀ ਆਉਂਦੀ। ਮੈਂ ਜੇ ਸਕੂਲੇ ਜਾਂਦਾ ਤੇ ਸਕੂਲ ਵਿੱਚੋਂ ਮੈਨੂੰ ਮਾਸਟਰ ਮਾਰਦੇ, ਜੇ ਘਰ ਜਾਂਦਾ ਤੇ ਮਾਤਾ ਪਿਤਾ ਮਾਰਦੇ, ਮੈਂ ਪੜ੍ਹਾਈ ਵਿੱਚ ਬਹੁਤ ਨਿੱਲ ਹਾਂ। ਕਹਿੰਦੇ ਉਸ ਗ੍ਰੰਥੀ ਸਿੰਘ ਨੇ ਮੈਨੂੰ ਗਲਵੱਕੜੀ ਵਿੱਚ ਲੈ ਲਿਆ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਜਿਹੜਾ ਮੂਲ ਮੰਤਰ ਮੈਨੂੰ ਲਿਖ ਕੇ ਦਿੱਤਾ। ਕਾਕਾ ਨਾਲੇ ਪੜ੍ਹਿਆ ਕਰ, ਸਕੂਲੇ ਜਾਇਆ ਕਰ, ਮਾਤਾ ਪਿਤਾ ਦੇ ਨਾਲ ਕੰਮ ਕਰਾਇਆ ਕਰ, ਟੀਚਰਾਂ ਦਾ ਸਤਿਕਾਰ ਰੱਖਿਆ ਕਰ ਤੇ ਨਾਲੇ ਬਾਣੀ ਪੜ੍ਹਿਆ ਕਰ। ਇਹ ਸ਼ਬਦ ਰੋਜ਼ਾਨਾ ਤੂੰ ਪੜ੍ਹਨਾ ਮੂਲ ਮੰਤਰ ਨੂੰ। ਉਹ ਕਹਿਣ ਲੱਗਾ ਵੀ ਮੈਂ ਜਦੋਂ ਜਾਂਦਾ ਸੀ ਤੇ ਗ੍ਰੰਥੀ ਸਿੰਘ ਨੇ ਜੋ ਮੈਨੂੰ ਮੂਲ ਮੰਤਰ ਦਾ ਪਾਠ ਲਿਖ ਕੇ ਦਿੱਤਾ, ਮੈਂ ਰੋਜ਼ਾਨਾ ਪੜ੍ਹਨ ਲੱਗ ਪਿਆ। ਉਹ ਦਿਨ ਜਾਵੇ ਤੇ ਫਿਰ ਅਗਲਾ ਦਿਨ ਆਵੇ, ਰੋਜ਼ਾਨਾ ਹੀ ਮੈਂ ਬਾਣੀ ਪੜ੍ਹਨੀ, ਸਕੂਲੇ ਜਾਣਾ, ਮਾਤਾ ਪਿਤਾ ਦਾ ਸਤਿਕਾਰ ਕਰਨਾ, ਟੀਚਰਾਂ ਦਾ ਸਤਿਕਾਰ ਕਰਨਾ। ਅੱਜ ਮੈਂ ਆਪਣੇ ਦੇਸ਼ ਦਾ ਰਾਸ਼ਟਰਪਤੀ ਬਣ ਗਿਆ ਹਾਂ। ਆਖੋ ਸਤਨਾਮ ਵਾਹਿਗੁਰੂ।